ਮੇਰਾ ਨਾਮ ਨਿਸ਼ਾਨ ਸਿੰਘ ਜੀ, ਵਾਰਡ ਨੰਬਰ ਅਠਾਰਾਂ ਤੇ ਬੀਜੇਪੀ ਪੰਜਾਬ ਭਾਰਤੀ ਬੀਜੇਪੀ ਜਨਤਾ ਪਾਰਟੀ ਤੇ ਚੋਣ ਨਿਸ਼ਾਨ ਆਪਣਾ ਹੈਗਾ ਜੀ ਕਮਲ ਦਾ ਫੁੱਲ।
ਕਿਸ ਤਰ੍ਹਾਂ ਦਾ ਹੁੰਗਾਰਾ ਤੇ ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ? ਪਹਿਲੇ ਐਮਸੀ ਤਾਂ ਹੁਣ ਜਿਹੜੀ ਇਹ ਚੋਣ ਹੋ ਰਹੀ ਹੈ, ਕਿਸ ਤਰ੍ਹਾਂ ਦੀਆਂ ਉਮੀਦਾਂ ਮੰਗਦੇ ਲੋਕ ਤੇ ਤੁਹਾਡਾ ਕੀ ਏਜੰਡਾ ਵਾ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਵੱਲੋਂ ਵੱਲੋਂ ਸਾਨੂੰ ਇੱਕ ਟਿਕਟ ਦਿੱਤੀ ਗਈ। ਗੁਰੂ ਸਾਹਿਬ ਨੇ ਸਾਨੂੰ ਮਹੱਲੇ ਵਾਲਿਆਂ ਨੇ ਇਕੱਠ ਕਰਕੇ ਇਹ ਜ਼ਿੰਮੇਵਾਰੀ ਦੇਣ ਦਾ ਇੱਕ ਸਮਾਂ ਮੌਕਾ ਦਿੱਤਾ ਜੀ। ਇਸ ਦੇ ਇਸ ਮਹੱਲੇ ਦੇ ਬਹੁਤ ਜ਼ਿਆਦਾ ਹੀ ਮਤਲਬ ਕਿ ਡਿਵੈਲਪਮੈਂਟ ਦਾ ਕੰਮ ਬਿਲਕੁਲ ਨਹੀਂ ਹੋ ਰਿਹਾ ਤੇ ਇਸ ਮਹੱਲੇ ਦੇ ਵਿੱਚ ਬਹੁਤ ਚਿਰਾਂ ਤੋਂ ਅਸੀਂ ਉਹ ਪਾਰਟੀ ਨੂੰ ਜਿਤਾ ਰਹੇ ਹਾਂ। ਕੋਈ ਪਾਰਟੀ ਇਹੋ ਜਿਹੀ ਨਹੀਂ ਜਿਸ ਮਹੱਲੇ ਵਾਸਤੇ ਇਹ ਕੋਈ ਡਿਵੈਲਪਮੈਂਟ ਦਾ ਕੰਮ ਕੋਈ ਕਿਸੇ ਗੱਲੋਂ ਵੀ ਕੋਈ ਮੁੜ ਕੇ ਬਾਅਦ ਆਉਂਦੇ ਨਹੀਂ ਹੈ ਤੇ ਇਸ ਕਰਕੇ ਗੁਰੂ ਸਾਹਿਬ ਨੇ ਐਤਕੀਂ ਸੇਵਾ ਦਾ ਮੌਕਾ ਬਖਸ਼ਿਆ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਇਸ ਪਾਰਟੀ ਦਾ, ਬੀਜੇਪੀ ਪਾਰਟੀ ਦਾ, ਕਿਉਂਕਿ ਸਭ ਤੋਂ ਪਹਿਲਾਂ ਦੇਖੋ ਆਮ ਪਬਲਿਕ ਸਭ ਇਹ ਦੇਖ ਰਹੀ ਹੈ ਕਿ ਜੇ ਇਹਨਾਂ ਪਾਰਟੀਆਂ ਨੇ ਕਿਸੇ ਦੀ ਵੀ ਅੱਜ ਤੱਕ ਜਾਂ ਤਾਂ ਇਹਨਾਂ ਨੇ ਕੋਈ ਨਸ਼ਾ ਬੰਦ ਕਰਾਇਆ ਜਾਂ ਕੋਈ ਚੋਰੀਆਂ ਬੰਦ ਕਰਾਈਆਂ ਜਾਂ ਕੋਈ ਰਿਸ਼ਵਤਖੋਰੀ ਬੰਦ ਕਰਾਈ, ਕੋਈ ਵੀ ਐਸਾ ਕੋਈ ਕੰਮ ਇਸ ਇਲਾਕੇ ਵਾਲੇ ਕੋਈ ਸੁਧਾਰ ਨਹੀਂ ਕੀਤਾ ਜੀ। ਕਈਆਂ ਪਿਛਲੇ ਕਈ ਸਾਲਾਂ ਤੋਂ ਇਹ ਸੱਚਖੰਡ ਰੋਡ ਤੇ ਡੰਪ ਬਣਿਆ ਹੋਇਆ ਵਾ। ਇਹ ਡੰਪ ਦੀ ਇੰਨੀ ਕੁ ਪ੍ਰੋਬਲਮ ਆ, ਇੰਨਾ ਕੁ ਗੰਦ ਆ ਰਿਹਾ, ਬਦਬੂ ਆ ਰਹੀ ਆ, ਇਹ ਮਹੱਲਾ ਵਾਸੀ ਇੰਨਾ ਡੰਪ ਤੋਂ ਤੰਗ ਆ ਤੇ ਬੱਚੇ ਬਿਮਾਰ ਹੋਣ ਤੱਕ ਰਹਿੰਦੇ ਜੀ। ਇਸ ਡੰਪ ਨੂੰ ਇਹ ਪੁਲ ਤੋਂ ਉਤਰਦਿਆਂ ਨਾਲ ਹੀ ਇੱਕ ਇੱਕ ਸਾਈਡ ਤੋਂ ਪੁਲ ਟੁੱਟਾ ਹੋਇਆ ਜੀ, ਗੱਡੀਆਂ ਉੱਤਰਦੀਆਂ ਨਿਰਾ ਖਤਰੇ ਦਾ ਘਰ ਆ। ਮੇਰੇ ਵੇਂਦੇ ਵੇਂਦੇ ਅੱਠ ਦਸ ਟੈਂਪੂ ਗੱਡੀਆਂ ਕੋਈ ਡਿੱਗੀਆਂ, ਕਾਫੀ ਨੁਕਸਾਨਦੇਹ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਐਤਕੀਂ ਬੀਜੇਪੀ ਨੂੰ ਮੌਕਾ ਦਿੱਤਾ ਜਾਵੇ। ਕਮਲ ਦੇ ਫੁੱਲ ਦਾ ਚੋਣ ਨਿਸ਼ਾਨ ਹੈ ਜੀ। ਸਾਰੇ ਮਹੱਲੇ ਵਾਸੀਆਂ ਨੂੰ ਇਹੋ ਕਹਿੰਦੇ ਹਾਂ ਕਿ ਰਲ ਮਿਲ ਕੇ ਇੱਕ ਬੀਜੇਪੀ ਪਾਰਟੀ ਤੁਸੀਂ ਲਿਆਓ ਤੇ ਫਿਰ ਇਹਨਾਂ ਇੱਕ ਇਮਾਨਦਾਰ ਪਾਰਟੀ ਹੈ, ਇਮਾਨਦਾਰ ਪਾਰਟੀ ਹੈ। ਫਿਰ ਦੇਖੋ ਜੀ ਇਹੀ ਤ- ਤਰਨਤਾਰਨ ਜ਼ਿਲ੍ਹੇ ਦਾ ਵਿਕਾਸ ਵੱਲੋਂ ਤਨ ਮਨੋਂ ਐਤਕੀਂ ਵੈਸੇ ਮਹਾਰਾਜ ਦੀ ਕਿਰਪਾ ਹੈ, ਨਵਾਂ ਯੂਥ ਸਾਰੀ ਪਬਲਿਕ ਐਤਕੀਂ ਬੀਜੇਪੀ ਨੂੰ ਮਾਣ ਦੇ ਰਹੀ ਹੈ ਜੀ। ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ।
ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ। ਹਾਂਜੀ।
ਮੇਰਾ ਨਾਮ ਸਰਦਾਰ ਮਹਿੰਦਰ ਸਿੰਘ ਜੀ।
ਇਹ ਵਾਰਡ ਕਿਹੜੀ ਹੈ?
ਇਹ ਵਾਰਡ ਆਪਣਾ।
ਅੱਛਾ, ਤੇ ਕਿਸ ਤਰ੍ਹਾਂ ਇਹ ਇਹ ਜਿਹੜੇ ਗਿਆਨ ਚੰਦ ਜੀ ਖੜੇ ਨੇ ਢਾਬੇ ਵਾਲੇ, ਤੇ ਕਿਸ ਤਰ੍ਹਾਂ ਦਾ ਇਹਨਾਂ ਹੁੰਗਾਰਾ ਵਾ ਤੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਇਹਨਾਂ ਨੂੰ ਇਸ ਕਰਕੇ ਖਿਲਾਰਿਆ ਵੀ ਕੋਈ ਮਹੱਲੇ ਦਾ ਵਿਕਾਸ ਨਹੀਂ ਹੋਇਆ ਤੇ ਇਹ ਹੁਣ ਇਹਨਾਂ ਨਿਸ਼ਾਨ ਸਿੰਘ ਨੂੰ ਖਿਲਾਰਿਆ ਕੋਈ ਮਹੱਲੇ ਦਾ ਵਿ- ਜਿੱਤਣਗੇ, ਵਿਕਾਸ ਕਰਨਗੇ, ਸਾਰੇ ਕੰਮ ਹੋਣਗੇ ਤੇ ਬਜ਼ੁਰਗਾਂ ਦੀ ਵੀ ਮਾੜੀਆਂ ਮੋਟੀਆਂ ਪੈਨਸ਼ਨਾਂ ਲਵਾਉਣਗੇ।
ਕੀ ਕਹਿਣਾ ਚਾਹੁੰਦੇ ਆਪਣੇ ਵਾਰਡ ਵਾਸੀਆਂ ਨੂੰ?
ਵਾਰਡ ਵਾਸੀਆਂ ਨੂੰ ਇਹੋ ਹੀ, ਮਹੱਲਾ ਵਾਸੀਆਂ ਨੂੰ ਸਾਰਿਆਂ ਨੂੰ ਇਹੋ ਹੀ ਅਪੀਲ ਹੈਗੀ ਹੈ ਕਿ ਤੁਸੀਂ ਆਓ ਤੇ ਦੋ ਤਰੀਕ ਨੂੰ ਜਿਹੜੀ ਵੋਟਾਂ ਨੇ ਕਮਲ ਦੇ ਫੁੱਲ ਤੇ ਲਾ ਕੇ ਤੇ ਇਹਨੂੰ ਪੂਰਾ ਕਾਮਯਾਬ ਕਰਨਾ ਹੈ ਤੇ ਵਿਕਾਸ ਵਾਸਤੇ ਸਰਦਾਰ ਨਿਸ਼ਾਨ ਸਿੰਘ ਹੋਰਾਂ ਨੂੰ ਲਿਆਉਣਾ।